ਮਿੱਤਰੋ, ਅੱਜ ਤੁਹਾਨੂੰ ਆਪਾਂ ਸਿੱਧੂ ਫਾਰਮ ਪਿੰਡ ਜੰਗੀਆਣਾ ਦੇ ਜਾਨਵਰ ਦਿਖਾਉਣੇ ਆ। ਬਾਈ ਵਰਗਿਆਂ ਨੇ ਇੱਕ ਤਾਂ ਆਹ ਨੁਕਰਾ ਵਛੇਰਾ ਸਟੱਡ ਸਰਵਿਸ ਵਾਸਤੇ ਓਪਨ ਕਰਨਾਗਾ ਤੇ ਬਾਕੀ ਥੋੜਾ ਬਹੁਤਾ ਵਪਾਰ ਦਾ ਕੰਮ ਵੀ ਹੈਗਾ ਵੀਰ ਦਾ। ਘੋੜੀਆਂ ਸੇਲ ਪਰਚੇਜ ਵਾਲੀਆਂ, ਵਛੇਰੇ ਵਛੇਰੀਆਂ ਕਾਫੀ ਜ਼ਿਆਦਾ ਬਾਈ ਦੇ ਕੋਲੇ ਆਉਂਦੇ ਜਾਂਦੇ ਰਹਿੰਦੇ ਹੈਗੇ। ਇਹ ਜਿਹੜਾ ਪਿੰਡ ਆ ਜੰਗੀਆਣਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਭਦੌੜ ਦੇ ਨੇੜੇ। ਸੋ ਬਾਈ ਸਿੰਦਰ ਨੂੰ ਬੜਾ ਪੁਰਾਣਾ ਸ਼ੌਂਕ ਆ, ਕਾਫੀ ਲੰਮੇ ਸਮੇਂ ਤੋਂ ਬਾਈ ਜਾਨਵਰ ਰੱਖਦਾ ਤੇ ਆਹ ਬਛੇਰਾ ਗਾ ਜਿਹੜਾ ਬਾਈ ਕੋਲੇ ਅਬੋਹਰ ਬਲੱਡ ਲਾਈਨ ਦਾ ਹੈਦਰ ਘੋੜੇ ਦਾ ਬੱਚਾ, ਇਹ ਨਵਾਂ ਤਿਆਰ ਹੋਇਆ ਤੇ ਇਹਦੀ ਬਾਈ ਨੇ ਸਟੱਡ ਸਰਵਿਸ ਕੀਤੀ ਆ ਓਪਨ। ਹਾਲੇ ਉਮਰ ਇਹਦੀ 27-28 ਮਹੀਨੇ ਆ ਤੇ ਕੱਦ ਬਾਈ ਵਰਗੇ ਦੱਸਦੇ ਆ 64 ਇੰਚ ਦੇ ਕਰੀਬ ਕਰ ਗਿਆ ਇਹ। ਸੋ ਇਹਦੀ ਜਿਹੜੀ ਮੀਟਿੰਗ ਫੀਸ ਆ 21,000 ਰੁਪਈਆ ਰੱਖੀ ਆ। ਬਛੇਰਾ ਬੜਾ ਸ਼ੌਕੀਨ ਆ, ਸਾਫ ਸੁਥਰਾ ਬਹੁਤ ਆ, ਬਰੀਕੀਆਂ ਚ ਆ ਬਛੇਰਾ। ਇਹ ਕੁਛ ਕੁ ਟਾਈਮ ਪਹਿਲਾਂ ਬਾਈ ਨੇ ਪਿਛਲੇ ਸਾਲ ਖਰੀਦਿਆ ਸੀਗਾ। ਸੋ ਹੁਣ ਇਹਦੀ ਸਟੱਡ ਸਰਵਿਸ ਕਰਤੀ ਆ ਓਪਨ। ਜਿਸ ਕਿਸੇ ਭਰਾ ਨੇ ਕੋਈ ਚੰਗੀਆਂ ਬਣਤਰਾਂ ਵਾਲੇ ਵਛੇਰੇ ਤੋਂ ਘੋੜੀ ਮੇਟ ਕਰਾਉਣੀ ਆ ਵੀ ਬੱਚਾ ਸ਼ੌਕੀਨ ਆਵੇ, ਤਾਂ ਇਹ ਵਛੇਰਾ ਬਹੁਤ ਜ਼ਿਆਦਾ ਸੋਹਣਾ ਗਾ। ਸੋ ਐਡਰੈਸ ਬਾਈ ਦਾ ਕਰ ਲਓ ਨੋਟ। ਤੇ ਇੱਕ ਬਾਈ ਵਰਗੇ ਨਾ ਆਹ ਪਟਵਾਰੀ ਦਾ ਵਛੇਰਾ ਤਿਆਰ ਕਰ ਰਹੇ ਆ। ਇਹਦੀ ਉਮਰ ਬਾਈ ਦੱਸਦਾ ਵੀ ਹਜੇ 18-19 ਕੁ ਮਹੀਨੇ ਹੋਈ ਆ ਤੇ ਕੱਦ ਫੱਟੀ ਵਾਲਾ 65 ਇੰਚ ਕਰ ਗਿਆ। ਬਹੁਤ ਵੱਡਾ ਵਛੇਰਾ ਬਣ ਕੇ ਤਿਆਰ ਹੋਊਗਾ। ਇਹਦੀ ਜਿਹੜੀ ਸਟੱਡ ਸਰਵਿਸ ਆ ਹਜੇ ਤੁਹਾਨੂੰ ਕੁਛ ਕੁ ਮਹੀਨਿਆਂ ਤੱਕ ਅੜਕ ਕੇ ਮਿਲੂਗੀ। ਕੱਦ ਵਿੱਡ ਤੁਸੀਂ ਇਹਦਾ ਯਾਰ ਚੈੱਕ ਕਰੋ, ਕੱਲਾ ਐ ਨਹੀਂ ਹੈਗਾ ਵੀ ਕੱਲਾ ਕੱਦ ਵਿੱਡ ਹੀ ਆ ਇਹਦਾ, ਬਾਡੀ ਸਟਰਕਚਰ ਹੀ ਭਾਰੀ ਆ। ਮੂੰਹ ਮਹਾਂਦਰੇ ਦਾ ਵੀ ਸੋਹਣਾ, ਕੰਨਾਂ ਦੀ ਬਣਤਰ ਵੀ ਚੰਗੀ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਕਾਫੀ ਵੱਡਾ ਸਟੈਲੀਅਨ ਬਣ ਕੇ ਮੱਝੂ ਕੇ ਬਲੱਡ ਲਾਈਨ ਦਾ ਤਿਆਰ ਹੋਊਗਾ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਬਾਈ ਦੇ ਕੋਲੇ ਹੁਣ ਮੌਕੇ ਤੇ ਸੇਲ ਵਾਲੇ ਜਾਨਵਰ ਆ ਉਹ ਵੀ ਦਿਖਾਵਾਂਗੇ। ਬਾਈ ਸ਼ਿੰਦਰ ਦਾ ਕੰਟੈਕਟ ਨੰਬਰ ਨੋਟ ਕਰ ਲਿਓ, ਸਕਰੀਨ ਤੇ ਆਪਾਂ ਮੈਂਸ਼ਨ ਕਰਤਾ। ਤੇ ਜਿਹੜੀਆਂ ਬਾਕੀ ਦੀਆਂ ਗੱਲਾਂ ਬਾਤਾਂ ਨੇ ਉਹ ਆਪਾਂ ਇੰਟਰਵਿਊ ਦੇ ਵਿੱਚ ਬਾਈ ਦੇ ਨਾਲ ਖੁੱਲ੍ਹ ਕੇ ਕਰਦੇ ਆਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਜਿੰਨੇ ਵੀ ਬਰਨਾਲੇ ਏਰੀਏ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ ਬਾਈ ਘੋੜੀਆਂ ਰੱਖਦੇ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਸਟੱਡ ਸਰਵਿਸ ਵਾਸਤੇ ਦੋ ਨਵੇਂ ਵਛੇਰੇ ਤਿਆਰ ਹੋ ਗਏ ਆ, ਤਾਂ ਕਿ ਉਹਨਾਂ ਨੂੰ ਦੂਰ ਜਾਣ ਦੀ ਖੇਚਲਾ ਨਾ ਕਰਨੀ ਪਵੇ, ਨੇੜੇ ਹੀ ਸਰ ਜੇ ਉਹਨਾਂ ਦਾ। ਆ ਵੀ ਬਹੁਤ ਵੱਡਾ ਵਛੇਰਾ ਬਣ ਕੇ ਤਿਆਰ ਹੋਊਗਾ ਤੇ ਨੁਕਰਾ ਵਛੇਰਾ ਵੀ ਬਹੁਤ ਜ਼ਿਆਦਾ ਸੋਹਣਾ। ਆਜੋ ਫਿਰ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਘੋੜਾਂ ਵਾਲੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਆ। ਦੋਸਤੋ, ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਨੁਕਰਾ ਬਛੇਰਾ ਦਿਖਾਉਣ ਜਾ ਰਹੇ ਹਾਂ, ਇਹ ਮੇਰੇ ਆਪ ਦੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਜੰਗੀਆਣਾ। ਭਦੌੜ ਤੋਂ ਟੱਪਣ ਸਾਰ ਜਦੋਂ ਆਪਾਂ ਭਗਤੇ ਵਾਲੀ ਸਾਈਡ ਜਾਂਦੇ ਹਾਂ ਤਾਂ ਭਦੌੜ ਤੋਂ ਬਾਅਦ ਪਹਿਲਾ ਪਿੰਡ ਆਉਂਦਾ ਗਾ ਜੰਗੀਆਣਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਨਾਲ ਗੱਲਬਾਤ ਦੇ ਦੌਰਾਨ ਬਾਈ ਸ਼ਿੰਦਰ ਹੋਣਗੇ ਨਾਲ, ਤੇ ਨਾਲ ਬਾਈ ਦੇ ਜਿੰਨੇ ਵੀ ਸਹਿਚਾਰ ਵਾਲੇ ਘੋੜਿਆਂ ਵਾਲੇ ਭਰਾ ਨੇ ਆਸੇ-ਪਾਸੇ ਪਿੰਡਾਂ ਦੇ ਵਿੱਚੋਂ, ਏਰੀਏ ਦੇ ਵਿੱਚੋਂ, ਜਾਂ ਬਾਈ ਦੇ ਸਰਕਲ ਵਾਲੇ ਆ ਜਿਹੜੇ ਪਿੰਡ ਦੇ ਵਿੱਚੋਂ ਆ ਘੋੜੀਆਂ ਵਾਲੇ ਭਰਾ ਜਾਂ ਸੱਜਣ ਮਿੱਤਰ ਨੇ, ਉਹ ਨਾਲ ਅੱਜ ਦੀ ਵੀਡੀਓ ਦੇ ਵਿੱਚ ਹੋਣਗੇ। ਗੱਲਬਾਤ ਦੇ ਵਿੱਚ ਆਪਾਂ ਜਿਹੜਾ ਤੁਹਾਨੂੰ ਨੁਕਰਾ ਬਛੇਰਾ ਦਿਖਾਉਣ ਲੱਗੇ ਆ, ਇਹਦੀ ਬਾਈ ਨੇ ਸਟੱਡ ਸਰਵਿਸ ਓਪਨ ਕਰਨੀ ਆ ਅੱਜ। ਇੱਕ ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਦੂਜੀ ਗੱਲਬਾਤ ਆ ਜਿਹੜੀ ਉਹ ਪਟਵਾਰੀ ਦਾ ਇੱਕ ਬਛੇਰਾ ਬਾਈ ਨੇ ਤਿਆਰ ਕਰਿਆ, ਹਾਲੇ ਉਮਰ ਉਹਦੀ 20 ਕੁ ਮਹੀਨੇ ਹੋਈ ਆ ਬਾਈ ਨੇ ਦੱਸਿਆ, ਤੇ ਕੱਦ ਕਾਠ ਚੰਗਾ ਕਰਦਾ ਆਉਂਦਾ। ਉਹਨੂੰ ਵੀ ਸਟੱਡ ਸਰਵਿਸ ਵਾਸਤੇ ਆਉਣ ਵਾਲੇ 5-4 ਮਹੀਨਿਆਂ ਵਿੱਚ ਬਾਈ ਨੇ ਓਪਨ ਕਰਨਾਗਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਬਾਈ ਸ਼ਿੰਦਰ ਦੇ ਕੋਲੇ ਕਾਫੀ ਸਾਰੀਆਂ ਘੋੜੀਆਂ ਜਿਹੜੀਆਂ 5-7 ਨਾਗ ਸੇਲ ਵਾਲੇ ਵੀ ਹੈਗੇ ਆ, ਬਾਈ ਦਾ ਨਾਲ ਸੇਲ ਪਰਚੇਜ ਦਾ ਕੰਮ ਵੀ ਆ, ਜਾਨਵਰ ਆਉਂਦੇ ਜਾਂਦੇ ਰਹਿੰਦੇ ਆ। ਸੋ ਗੱਲਬਾਤ ਆ ਜਿਹੜੀ ਇੰਟਰਵਿਊ ਦੇ ਵਿੱਚ ਆਪਾਂ ਬਾਈ ਦੇ ਨਾਲ ਸਾਰੀ ਕਲੀਅਰ ਕਰਾਂਗੇ। ਪਹਿਲਾਂ ਸਾਰਿਆਂ ਦਾ ਕਰਦੇ ਆ ਸਵਾਗਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਸਵਾਗਤ ਆ ਸ਼ਿੰਦਰ ਬਾਈ ਤੁਹਾਡਾ ਆਪਣੇ ਚੈਨਲ।
ਤੁਹਾਡਾ ਬਾਈ ਬੇਅੰਤ ਜੀ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਪਰਿਵਾਰ ਵੱਲੋਂ ਤੇ ਸਾਰੇ ਸੱਜਣ ਮਿੱਤਰਾਂ ਵੱਲੋਂ। ਬੇਅੰਤ ਮੌੜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ ਬਾਈ। ਸ਼ਿੰਦਰ ਬਾਈ, ਪਹਿਲਾਂ ਤਾਂ ਨਾ ਆਪਣਾ ਜਿਹੜਾ ਪਿੰਡ ਆ, ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਜੰਗੀਆਣਾ ਪਿੰਡ, ਤੇ ਇਹਦੀ ਪ੍ਰੋਪਰ ਲੋਕੇਸ਼ਨ ਦੱਸ ਦਿਓ।
ਹਾਂਜੀ ਹਾਂਜੀ।
ਭਦੌੜ ਪਿੰਡ ਤੋਂ ਬਾਈ ਇਹ ਆਪਣਾ ਕਿੰਨਾ ਕਿਲੋਮੀਟਰ ਪੈਂਦਾ?
ਇਹ ਭਦੌੜ ਤੋਂ ਮੰਨੀਏ ਜੀ 5 ਕਿਲੋਮੀਟਰ ਆ, 4-5 ਕਿਲੋਮੀਟਰ ਸਲਾਦਪੁਰੇ ਤੋਂ ਹੈਗਾ। ਬਾਜਾ ਭਗਤਾ ਰੋਡ ਦੇ ਉੱਤੇ ਹੈਗਾ, ਬਰਨਾਲੇ ਤੇ ਬਾਜਾ ਭਗਤਾ ਰੋਡ ਜਾਂਦਾ ਆਪਾਂ ਕਹਿੰਦੇ ਹਾਂ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਜਿੰਨ ਦੀ ਬਰਨਾਲੇ ਤੋਂ ਜਾਂ ਭਦੌੜ ਤੋਂ ਆਈਏ ਤਾਂ ਖੱਬੇ ਹੱਥ ਆ ਤੇ ਉਧਰ ਆਈ ਤਾਂ ਸੱਜੇ ਹੱਥ ਪੈ ਜਾਂਦਾ ਹਾਂ, ਰੋਡ ਦੇ ਉੱਤੇ ਹੀ ਹੈ ਪਿੰਡ।
ਰੋਡ ਦੇ ਉੱਤੇ ਹੀ ਆ ਬਾਈ ਪਿੰਡ ਆਪਣਾ ਹਨਾ?
ਹਾਂਜੀ ਹਾਂ।
ਠੀਕ ਹੈ ਬਾਈ। ਤੇ ਬਾਕੀ ਇੱਥੋਂ ਦਾ ਆਪਣੇ ਕਬੱਡੀ ਪਲੇਅਰ ਵੀ ਕਾਫੀ ਹੋਏ ਆ ਬਾਈ ਹਨਾ, ਜੰਗੀਆਣਾ ਗੁਰਪ੍ਰੀਤ,
ਹਾਂ, ਗੱਡੀ ਗੁਰਪ੍ਰੀਤ ਜੀ ਕਬੱਡੀ, ਹਾਂ ਕਬੱਡੀ ਖਿਡਾਰੀ, ਉਹਦੇ ਨਾਂ ਤੋਂ ਆਪਣਾ ਪਿੰਡ ਜਾਣੋ। ਭਿੰਦਰ ਗਿੱਲ ਬਾਈ ਗਾਇਕ ਆ, ਇਹਨਾਂ ਨਾਂ ਤੋਂ।
ਹਾਂ ਭੁਪਿੰਦਰ ਗਿੱਲ ਜਿਹੜੇ ਸਿੰਗਰ ਨੇ।
ਹਾਂ
ਠੀਕ ਹੈ ਬਾਈ। ਤੇ ਬਾਕੀ ਭਦੌੜ ਦੇ ਤਾਂ ਹੁਣ ਕਾਫੀ ਸਿੰਗਰ ਹੋ ਗਏ, ਇਹਦੇ ਕਰਕੇ ਬਾਈ ਬੜਾ ਸੌਖਾ ਪਛਾਣਿਆ ਜਾਂਦਾ ਪਿੰਡ ਹਨਾ, ਨੇੜੇ ਨੇੜੇ ਏਰੀਏ ਦੇ ਵਿੱਚ ਪਤਾ ਹੀ ਆ ਤਕਰੀਬਨ ਸਾਰਿਆਂ ਨੂੰ।
ਹਾਂਜੀ ਹਾਂਜੀ ਹਾਂ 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 ਹਾਂ
ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਨੀ ਆ, ਉਸ ਤੋਂ ਪਹਿਲਾਂ ਜਿੰਨੇ ਵੀ ਆਪਣੇ ਨਾਲ ਸੱਜਣ ਪਿਆਰੇ ਆਪਣੇ ਪਿੰਡ ਦੇ ਵਿੱਚੋਂ ਬੈਠੇ ਆ ਜਾਂ ਪਾਸੇ ਆਸੇ ਪਿੰਡਾਂ ਦੇ ਵਿੱਚੋਂ ਆਏ ਆ ਆਪਣੇ ਸੱਦੇ ਤੇ, ਇਹਨਾਂ ਨੂੰ ਵੀ ਆਪਾਂ ਜੀ ਆਇਆਂ ਆਖਦੇ ਆ।
ਹਾਂਜੀ
ਤੇ ਇਹਨਾਂ ਬਾਰੇ ਸਾਨੂੰ ਥੋੜਾ ਜਿਹਾ ਦੱਸ ਦਿਓ ਭਰਾ ਜਿੰਨੇ ਵੀ ਬੈਠੇ ਆ।
ਹਾਂਜੀ ਹਾਂਜੀ। ਇਹ ਬਾਈ ਸਿਮਰ ਆਪਣੇ ਕੋਲ, ਇਹਨਾਂ ਕੋਲ ਵੀ ਘੋੜੀਆਂ ਹੀ ਆ, ਘੋੜੀਆਂ ਵਾਲੇ ਆ।
ਠੀਕ ਹੈ ਬਾਈ।
ਇਹ ਬਾਈ ਸਤਨਾਮ ਜੀ ਕਾਂਗੜ ਤੋਂ ਆ।
ਹਾਂਜੀ ਬਾਈ।
ਇਹ ਬਾਈ ਦਰਸ਼ਨ ਸ਼ੇਲਬਰਾ ਤੋਂ ਵਪਾਰ ਦਾ ਕੰਮ ਕਰਦੇ ਆ। ਉਹ ਸਾਡੇ ਮਹਿੰਦਰ ਸ਼ਰਮਾ ਜੀ ਹੈਗੇ, ਖਾਸ ਮਿੱਤਰ ਹੈਗੇ, ਉਹ ਵੀ ਵਪਾਰ ਦੇ ਆ।
ਠੀਕ ਹੈ ਬਾਈ। ਹਾਂਜੀ ਹਾਂਜੀ।
ਉਹ ਸੁੱਖਾ ਜੀ ਬਾਈ ਆਪਣੇ ਗੁਆਂਢ ਤੋਂ ਸਾਡੇ ਮੈਂਬਰ ਸਾਹਿਬ ਬੈਠੇ ਆ ਕੋਲੇ।
ਠੀਕ ਹੈ ਬਾਈ।
ਤੇ ਇਧਰ ਸਾਡੇ ਨਰੈਣ ਸਿੰਘ ਜੀ ਪੁਰਾਣੇ ਘੋੜੀਆਂ ਰੱਖਦੇ ਰਹੇ, ਪ੍ਰਧਾਨ ਰਹੇ ਆ। ਉਧਰ ਬਾਈ ਦਰਸ਼ਨ ਜੀ ਸਾਡੇ ਆਪਦੇ ਘਰਾਂ 'ਚ, ਉਹ ਸਾਡੇ ਚਾਚਾ ਜੀ ਹੈ।
ਹਾਂਜੀ ਬਾਈ। ਹਾਂਜੀ, ਠੀਕ ਹੈ ਬਾਈ।
ਉਧਰ ਵੀ ਸਾਡੇ ਚਾਚਾ ਜੀ ਹੈ, ਉਹ ਬਈ ਮਿੱਤਰ ਹੈ ਤੇ ਨਾਲ ਕਮਾਈਨਾਂ ਦੇ ਵਪਾਰੀ ਹੈ।
ਠੀਕ ਹੈ।
ਇੱਧਰ ਵੀ ਸਾਡੇ ਮਗਰ ਦੋਸਤ ਮਿੱਤਰ ਵਪਾਰ ਘੋੜੀਆਂ ਰੱਖਣ ਵਾਲੀ ਹੈ।
ਠੀਕ ਹੈ ਜੀ, ਨਾਲ। ਅੱਛਾ ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ
ਤਕਰੀਬਨ ਸਾਰੇ ਭਰਾ ਜਿੰਨਾ ਤੇਰਾ ਮੇਰਾ ਖਿਆਲ ਆ ਵੀ ਸਾਰੇ ਘੋੜੀਆਂ ਵਾਲੇ ਹੀ ਆ ਹਨਾ, ਵਪਾਰ ਲੈਣ ਵਾਲੇ ਕਹਿ ਲਓ ਜੀ।
ਹਾਂ, ਵਪਾਰ ਘੋੜੀਆਂ ਵਾਲੇ ਕੁਛ ਮੱਝਾਂ ਦੇ ਵਪਾਰ ਵੀ ਕਰਦੇ ਹੈਗੇ।
ਠੀਕ ਹੈ ਜੀ ਬਾਈ।
ਹਾਂਜੀ ਹਾਂ।
ਤੇ ਤੁਹਾਨੂੰ ਬਾਈ ਸਿੰਦਰ ਕਿੰਨਾ ਕੁ ਟਾਈਮ ਹੋ ਗਿਆ ਇਸ ਕਿੱਤੇ ਦੇ ਵਿੱਚ ਘੋੜੀਆਂ ਵਾਲਾ ਕੰਮ ਕਰਦਿਆਂ ਨੂੰ?
ਮੈਨੂੰ ਵੀਰੇ, ਮੈਂ 2002 ਤੋਂ ਲੈ ਕੇ ਸ਼ੌਂਕ ਹੈਗਾ ਗਾ।
ਹੂੰ।
ਪਹਿਲਾਂ ਮੈਂ ਘੋੜੀ ਇੱਥੇ ਬਾਈ ਆਪਣੇ ਗੁਆਂਢ 'ਚ ਜੱਗਾ ਘੋੜਾ ਕਿਹਾ ਸੀ, ਕੋਈ ਟਾਈਮ ਨਹੀਂ ਆਇਆ ਗਿਆ ਹੋਣਾ, ਉਹ ਰੱਖਦੇ ਸੀ ਤੇ ਉਹ ਘੋੜੀਆਂ ਇੱਥੋਂ ਲੈ ਕੇ ਕੋਲ ਦੀ ਲੰਘਦੇ ਹੁੰਦੇ ਸੀਗੇ ਤੇ ਸਾਡਾ ਵੀ ਸ਼ੌਂਕ ਸੀ।
ਅੱਛਾ ਬਾਈ। ਹੂੰ।
ਮੈਂ ਉਹ ਤੋਂ ਪਹਿਲੀ ਘੋੜੀ ਲਿੱਤੀ ਸੀਗੀ।
ਅੱਛਾ ਬਾਈ।
ਹਾਂ, ਇੱਥੇ ਸਿਰੀਏ ਵਾਲੇ ਦਾ ਪੂਰਾ ਪੂਰਾ ਸੀ, ਉਹ ਤੋਂ ਲਈ ਸੀ ਨੁਗਰੀ ਘੋੜੀ, ਉਹਦੇ ਮਗਰ ਨੁਗਰੀ ਬਛੇਰੀ ਸੀ। ਜਾਣੀ ਉਹਨੇ ਆਪਾਂ ਨੂੰ ਬਹੁਤ ਵਧੀਆ ਨਫਾ ਦਿੱਤਾ, ਵਧੀਆ ਬੱਚੀਆਂ ਦਿੱਤੀਆਂ ਤੇ ਉਹਦਾ ਬੱਚਾ ਆਪਾਂ ਮੋਹਰੋਂ ਮਿਲਾ ਕੇ ਲਿਆਏ ਸੀਗੇ, ਕੁਛ ਚਿਰ ਪਹਿਲਾਂ ਰੱਖਿਆ ਵੀ ਆ।
ਠੀਕ ਹੈ ਬਾਈ। ਹੂੰ।
ਚੱਲ ਉਦੋਂ ਵੀਡੀਓ ਦਾ ਟ੍ਰੈਂਡ ਨਹੀਂ ਸੀਗਾ ਤੇ ਨਾ ਤਾਂ ਕਿਸੇ ਕਾਰਨ ਉਹ ਵੇਚਣਾ ਪੈ ਗਿਆ।
ਠੀਕ ਹੈ ਬਾਈ। ਹੂੰ। ਠੀਕ ਹੈ ਜੀ।
ਇਹ ਦੁਬਾਰੇ ਹੁਣ ਆਪਾਂ ਹੋ ਗਏ 5-6 ਸਾਲ।
ਠੀਕ ਹੈ ਬਾਈ।
ਇਹ ਬੱਚਾ ਘੋੜਾ ਜਿਹੜਾ ਬੱਚਾ ਆਪਣੇ ਕੋਲੇ, ਇਹ ਹੈਦਰ ਦਾ ਹੈਗਾ। ਹੈਦਰ ਸੀਗਾ ਜਵਰਾਜ ਦਾ, ਜਵਰਾਜ ਅਬੋਹਰ ਬਲੱਡ ਲਾਈਨ ਤੋਂ ਸੀਗਾ।
ਹਾਂਜੀ। ਅਬੋਹਰ ਬਲੱਡ ਲਾਈਨ ਚੋਂ ਬਾਈ ਫਿਰ।
ਹਾਂਜੀ, ਇਹ ਹੁਣ ਦੋ ਦੰਦ ਲੱਗ ਚੁੱਕਿਆ ਹੈਗਾ।
ਹੂੰ।
ਹਾਂ, ਬੱਚੇ ਦੀ ਸ਼ਾਨ ਬਾਕੀ ਤੁਸੀਂ ਦੇਖ ਹੀ ਲੈਣੀ ਹੈ, ਕੁਆਲਿਟੀ ਕੈਸੀ ਹੈ।
ਹਾਂਜੀ ਬਾਈ।
ਹੂੰ।
ਤੇ ਇਹ ਬਾਈ ਮੇਰਾ ਖਿਆਲ ਆ ਵੀ ਪਿੱਛੇ ਤੋਂ ਇੱਥੇ ਆਪਣੇ ਬੱਜੋਆਣੇ ਪਿੰਡ ਹੁੰਦਾ ਸੀ ਬਾਈ।
ਹਾਂ, ਬੱਜੋਆਣੇ ਸੀਗਾ ਵੀਰ ਮਿੱਤਰ ਨੇ, ਮੈਂ ਕਹਿੰਦਾ ਤੁਸੀਂ ਵੀਡੀਓ ਪਾਈ ਸੀ ਵੀਰੇ, ਉਹ ਆਈ ਸੀ, ਆਉਣ ਸਾਰ ਦੇਖ ਲਿਆ ਤੇ ਮੈਂ ਉਹਨੂੰ ਮੁੱਲ ਲਾਤਾ ਤੇ ਉਹ ਬਾਈ ਕਹਿੰਦਾ ਜਿੰਨਾ ਚਿਰ ਤੂੰ ਆਉਂਦਾ ਕਿਸੇ ਨੂੰ ਵੇਚ ਤੇ ਬਾਅਦ ਬੰਦੇ ਨੇ ਹੋਰ ਵੀ ਉਹਨੇ ਤੇ ਮੁੱਲ ਲਾਇਆ ਸੀਗਾ, ਪਰ ਬੰਦਾ ਸਾਡੇ ਪਿੰਡੋਂ ਰਿਸ਼ਤੇਦਾਰੀਆਂ ਇੱਥੇ ਬਾਰ-ਬਾਰ ਉਹਨਾਂ ਦੇ ਸਕਿਆਂ ਦਾ ਸੀਗਾ ਭਾਣਜਾ ਗਾ, ਬਸ ਉਹ ਗੱਲ ਤੇ ਪੁੱਗਿਆ, ਉਹਨੇ ਵਿਚਾਰੇ ਨੇ ਸਾਨੂੰ ਹੀ ਦਿੱਤਾ।
ਹਾਂ ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਹੂੰ। ਹਾਂਜੀ ਹਾਂਜੀ ਬਾਈ। ਹਾਂ, ਉਹਨੇ ਵੀ ਬਾਈ ਨੇ ਗੁਰਜੀਤ ਨੇ ਸ਼ੌਂਕ ਨਾਲ ਪਾਲਿਆ ਸੀ ਬਾਈ ਬਸ਼ੇਰਾ ਇਹ, ਤੇ ਬਾਅਦ ਦੇ ਵਿੱਚ ਉਹਦਾ ਕੈਨੇਡਾ ਦਾ ਸੈੱਟ ਹੋ ਗਿਆ ਸੀ ਕੰਮ ਤੇ ਉੱਧਰ ਚੱਲ ਗਿਆ।
ਹਾਂ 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 ਹਾਂ। ਉਹਨੇ ਬਾਹਰ ਬੂਰ ਜਾਣ ਕਰਕੇ ਕੈਨੇਡਾ ਦਾ, ਹਾਂ ਸੈੱਟ ਹੋਣ ਕਰਕੇ ਤਾਂ ਕਰਕੇ ਉਹਨੂੰ ਵੇਚਣੇ ਪੈ ਗਏ।
ਹਾਂਜੀ ਹਾਂਜੀ ਬਾਈ। ਤੇ ਉਮਰ ਬਾਈ ਇਹਦੀ ਮਹੀਨਿਆਂ ਦੇ ਹਿਸਾਬ ਨਾਲ ਆਪਾਂ ਦੇਖੀਏ ਕਿੰਨੇ ਮਹੀਨਿਆਂ ਦਾ ਹੋ ਗਿਆ ਹੁਣ ਇਹ?
ਮਹੀਨੇ 26-27 ਮਹੀਨੇ ਦਾ ਹੋ ਗਿਆ ਹੋਊਗਾ ਮੇਰੇ ਖਿਆਲ 'ਚ।
26-27 ਮਹੀਨਿਆਂ ਦਾ ਤਕਰੀਬਨ।
ਹਾਂ, ਬਾਕੀ ਤੁਹਾਨੂੰ ਪਤਾ ਵੀ ਉਦੋਂ ਉਮਰ ਦਾ ਕਿੰਨਾ ਕੁ ਚਿਰ ਹੋਇਆ, ਪਿਛਲੇ ਸਾਲ ਹੀ ਲਿਆ ਸੀ, ਉਦੋਂ 13-14 ਮਹੀਨਿਆਂ ਦਾ ਸੀਗਾ।
ਹਾਂਜੀ। ਠੀਕ ਹੈ ਬਾਈ।
ਹਾਂ, ਕੱਦ ਹੁਣ 63 ਇੰਚ ਹੈ ਜੀ।
ਕੱਦ ਕਿੰਨਾ ਕਰ ਗਿਆ ਸਿੰਦਰ ਬਾਈ ਇਹ ਹੁਣ? 63 ਇੰਚ। ਤੇ ਮਾਂ ਵੀ ਨੁਕਰੀ ਹੋਈ ਸੀ ਇਹਦੀ ਬਾਈ ਉਹਨਾਂ ਕੋਲੇ ਹਨਾ?
ਹਾਂਜੀ ਹਾਂ, ਫੱਟੀ ਵਾਲਾ। ਮਾਂ ਇਹਦੀ ਨੁਗਰੀ ਸੀ, ਹਾਂ, ਉਹਨਾਂ ਕੋਲ ਤੁਸੀਂ ਦੇਖੀ ਆ ਉਦੋਂ 61-62 ਇੰਚ ਸੀਗਾ, ਪਰ ਉਹ ਟੈਗ ਹੋ ਗਿਆ ਸੀ ਮੇਰੇ ਖਿਆਲ 'ਚ ਉਹਨੂੰ ਵਿਚਾਰੀ ਨੂੰ।
ਹੂੰ। ਹਾਂਜੀ ਬਾਈ।
ਹਾਂ, ਉਹਨਾਂ ਕੋਲੇ ਗੁਜ਼ਰ ਗਈ ਸੀਗੀ।
ਠੀਕ ਹੈ ਬਾਈ।
ਮਾਂ ਇਹਦੀ ਨੁਗਰੀ ਹੈਗੀ ਤੇ ਪਿਓ ਦਾ ਨੁਗਰਾ ਪਤਾ ਹੀ ਹੈ, ਹੈਦਰ ਆ, ਹੈਦਰ ਦਾ ਬੱਚਾ ਹੈਗਾ, ਹੈਦਰ ਜਬਰਾਜ।
ਠੀਕ ਹੈ ਬਾਈ। ਹਾਂਜੀ ਹਾਂਜੀ। ਹਾਂ ਹਾਂਜੀ। ਹੈਦਰ ਬਾਰੇ ਵੀ ਆਪਾਂ ਦੱਸ ਦਈਏ ਭਰਾਵਾਂ ਨੂੰ ਵੀ ਮੱਲੀ ਸਟੱਡ ਫਾਰਮ ਦੇ ਉੱਤੇ ਤਰਨ ਤਾਰਨ ਘੋੜਾ, ਉਹਦੇ ਵੀ ਬਹੁਤ ਚੰਗੇ ਰਿਜ਼ਲਟ ਆਏ ਆ ਬਾਈ।
ਹੂੰ। ਹਾਂ ਹਾਂ ਹਾਂ, ਤਰਨ ਤਾਰਨ ਹੈਗਾ ਮੱਲੀ ਸਾਹਿਬ।
ਬਾਕੀ ਬੱਚੇ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ। ਨਾਮ ਬਾਈ ਇਹਦਾ ਸਿੰਦਰ ਕੀ ਰੱਖਦਾ ਤੁਸੀਂ ਫਿਰ ਹੁਣ?
ਯਾਰ dilshaan ਰੱਖਿਆ ਜੀ।
dilshaan।
ਹਾਂਜੀ, dilshaan.
ਠੀਕ ਹੈ। ਇਹ ਤੋਂ ਬਾਈ ਰਿਜ਼ਲਟ ਦੇਖਣ ਵਾਸਤੇ ਪਹਿਲਾਂ ਕੋਈ ਘੋੜੀਆਂ ਮੇਟ ਕਰਾਤੀਆਂ ਜਾਂ ਹੁਣੀ ਆਪਾਂ ਓਪਨ ਕਰ ਰਹੇ?
ਹਾਂਜੀ, ਕਰਾਈਆਂ 3-4 ਘੋੜੀਆਂ ਗੱਭਣਾਂ ਇਹਨਾਂ ਤੋਂ।
ਅੱਛਾ।
ਹਾਂਜੀ, ਆਹੀ 2-2 3-3 ਮਹੀਨੇ ਦੇ ਬਸ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਆਉਂਦੇ ਸਾਲ ਨੂੰ ਵਧੀਆ ਰਿਜ਼ਲਟ ਆ ਜਾਂਦੇ ਇਹਦੇ।
ਠੀਕ ਹੈ ਜੀ। ਤੇ ਫੀਸ ਬਾਈ ਫਿਰ ਕਿੰਨੀ ਰੱਖਤੀ ਹੁਣ ਇਹਦੀ?
ਫੀਸ ਇਹਦੀ ਬਾਈ 21000 ਰੁਪਇਆ।
21,000।
ਬਾਕੀ ਕੋਈ ਬੰਦਾ ਦੂਰੋਂ ਨੇੜੇ ਆਊਗਾ, ਉਹ ਜਿਹਾ ਮਾਨਤਾਨ ਕੀਤਾ ਜਾਊਗਾ, ਕੋਈ ਮਿੱਤਰ ਪਿਆਰਾ ਹੋਊ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਬਾਕੀ ਆਪਾਂ ਜੇ ਡਾਕਟਰੀ ਸਹੂਲਤ ਦੀ ਗੱਲ ਕਰੀਏ, ਜੇ ਕਿਸੇ ਭਰਾ ਨੇ ਘੋੜੀ ਇੱਥੇ ਚੈੱਕ ਕਰਾਉਣੀ ਆ ਤਾਂ?
ਹਾਂ, ਚੈੱਕ ਕਰਵਾਉਣੀ, ਡਾਕਟਰ ਆਪਣੇ ਕੋਲੇ ਵਧੀਆ ਆਉਂਦੇ ਹੈਗੇ, ਚੈੱਕ ਕਰਾ ਕੇ ਮਿਲਾ ਕੇ ਫੇਰ ਦੇਵਾਂ। ਕੋਈ ਰਹਿਣ ਦਾ ਪ੍ਰਬੰਧ, ਇੱਕ ਦੋ ਦਿਨ ਘੋੜੀ ਛੱਡਣੀ ਉਹ ਵੀ ਰੱਖਾਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ।
ਬਾਕੀ ਪਿੱਛੇ ਆ ਸੈਟਅਪ ਤੁਹਾਡਾ ਬਹੁਤ ਬਾਈ ਖੁੱਲਾ ਬਣਿਆ ਹੋਇਆ, ਬਰਾਂਡਾ ਹਨਾ, ਬਲਗਣ ਪੂਰੀ ਚੰਗੀ ਬਣੀ ਹੋਈ ਆ।
ਹਾਂਜੀ। ਹਾਂਜੀ ਹਾਂ।
ਤੇ ਬਾਕੀ ਇੱਕ ਚੀਜ਼ ਹੋਰ ਦੇਖੀ ਆ ਸ਼ਿੰਦਰ ਬਾਈ, ਬੱਚੇ ਦੇ ਵਿੱਚ ਬਿਊਟੀ ਬਹੁਤ ਜ਼ਿਆਦਾ ਆ ਹਨਾ, ਸ਼ੋਅ ਬਹੁਤ ਕਰਦਾ, ਜਿੰਨਾ ਟਾਈਮ ਵੀਡੀਓ ਬਣਾਇਆ ਅਸੀਂ ਖੜਦਾ ਬਹੁਤ ਘੱਟ ਆਪਦੇ ਆਪ ਨੂੰ, ਪੂਰਾ ਕਰੰਟ ਦੇ ਵਿੱਚ, ਜੋਸ਼ ਦੇ ਵਿੱਚ।
ਹਾਂਜੀ ਹਾਂ ਹਾਂ, ਬਹੁਤ ਸੁੰਦਰ ਹੈਗਾ, ਸ਼ੋਅ ਬਹੁਤ ਕਰਦਾ ਜਿੰਨਾ ਫਿਰ। ਹਾਂਜੀ ਹਾਂ, ਬੋਰ ਵੱਢ ਲੈਣ ਕਰੰਟ ਕਰੰਟ ਬਹੁਤ ਆ ਜੀ ਬੱਚੇ। ਬਾਕੀ ਬੋਰ ਵੱਢ ਲੈਣ ਪਹਿਲਾਂ ਤੋਂ ਹੀ ਕਰੰਟ 'ਚ ਹੈਗੀ, ਇਹਨਾਂ ਦਾ ਆਮ ਨੂੰ ਹੈਗਾ ਫਰਕ ਦੇਖਣ ਜਾਈਏ।
ਬਿਲਕੁਲ ਬਾਈ।
ਪਹਿਲਾਂ ਵੀ ਆਪਣੇ ਕੋਲ ਮੋਰ ਵੱਢ ਲੈਣ ਦਾ ਸੀਗਾ, ਉਹ ਵੀ ਇਦਾਂ ਹੀ ਕੱਢਣੀ ਖੁੰਨੀ ਉਹਦੀ ਵੀ।
ਠੀਕ ਹੈ ਬਾਈ।
ਹਾਂਜੀ।
ਫਿਰ ਬਾਈ ਜਿਵੇਂ ਪਹਿਲਾਂ ਤੁਹਾਡੇ ਕੋਲੇ ਅਬੋਹਰ ਬਲੱਡ ਲਾਈਨ ਦਾ ਘੋੜਾ ਸੀਗਾ, ਮਨ ਦੇ ਵਿੱਚ ਥੋੜਾ ਜਿਹਾ ਫਿਰ ਜ਼ਿਆਦਾ ਰੁਝਾਨ ਹੀ ਇਸ ਪਾਸੇ ਨੂੰ ਸੀ ਵੀ ਆਪਾਂ ਇਸ ਲਾਈਨ ਦਾ ਹੀ ਬੱਚਾ ਪਾਲ।
ਬਸ ਰੁਝਾਨ ਇਸ ਪਾਸੇ ਨੂੰ। ਉਦੋਂ ਵੀਰੇ ਮੈਂ ਲੈ ਕੇ ਗਿਆ ਸੀ, ਉਦੋਂ ਬੋਰ ਵਾਲਾ ਜਿਹਨੇ ਹਰ ਇੱਕ ਦੇ ਬੋਰਡ ਤੇ ਬੋਰ ਵੱਢ ਲੈਣੀ ਲਿਖਿਆ ਹੁੰਦਾ ਸੀਗਾ, ਤੇ ਉਦੋਂ ਆਪਾਂ ਨੂੰ ਉੱਥੇ ਲੈ ਇੱਥੋਂ ਘੋੜੀ ਆਪਦੀ ਲੈ ਗਏ ਸੀਗੇ, ਤੇ ਗੱਡੀ ਵਾਲੇ ਨੇ ਸਾਤੋਂ 2500 ਲੈਤਾ ਸੀਗਾ, ਉਹਨਾਂ ਦੀ 5200 ਫੀਸ ਸੀ, ਸਾਤੋਂ 4500 ਲੈਤਾ, 700 ਰੁਪਇਆ ਘੱਟ ਲੈਤਾ ਸਕਦੇ ਉਹਨਾਂ ਨੇ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਬਸ ਉਦੋਂ ਬਾਅਦ ਥੋੜ੍ਹਾ ਜਿਹਾ ਨਾ ਘੋੜੀਆਂ ਦਾ ਮੰਦਾ ਆ ਗਿਆ ਸੀ, ਤੇ ਆਪ ਦੀ ਕੁਛ ਭਾਈ ਬਾਹਰ ਵਗ ਗਿਆ ਸੀ, ਮੇਰੀ ਬਾਂਹ ਕੱਟੀ ਗਈ, ਇਸ ਕਾਰਨ ਕਰਕੇ ਵੇਚਣਾ ਪੈ ਗਿਆ ਸੀਗਾ।
ਠੀਕ ਹੈ ਜੀ ਬਾਈ।
ਉਹ ਇਹ ਐਂ ਸਾਹਮਣੇ ਦੇ ਕੰਮ ਤੇ ਹੁਣ ਚੱਲ ਬੱਚੇ ਹੋ ਗਏ, ਇਹਨਾਂ ਨੂੰ ਸ਼ੌਂਕ ਸੀ ਨਾਲ, ਫਿਰ ਦੁਬਾਰਾ ਤੋਂ ਹਾਂ ਪਾ ਲਿਆ।
ਹਾਂਜੀ ਬਾਈ। ਹਾਂਜੀ ਸ਼ਿੰਦਰ ਬਾਈ, ਇੱਕ ਚੀਜ਼ ਦਾ ਤੁਹਾਡੇ ਸ਼ੌਂਕ ਦਾ ਅੰਦਾਜ਼ਾ ਤਾਂ ਆਪਾਂ ਇਸ ਗੱਲ ਤੋਂ ਹੀ ਲਾ ਸਕਦੇ ਹਾਂ, ਜਿਵੇਂ ਤੁਹਾਡਾ ਐਕਸੀਡੈਂਟ ਹੋ ਗਿਆ ਸੀ, ਬਾਂਹ ਤੁਹਾਡੀ ਕੱਟੀ ਗਈ, ਤੇ ਮੰਨ ਲਓ ਫਿਰ ਵੀ ਤੁਹਾਡਾ ਜਨੂੰਨ ਆ ਜਾਨਵਰਾਂ ਨੂੰ ਸਾਂਭਣ ਕਰਨ ਦਾ ਬਾਈ, ਸ਼ੌਂਕ ਕਰਕੇ ਸਾਰਾ ਕੁਝ ਤੁਸੀਂ ਆਪ ਦੇਖ ਰੇਖ ਹੇਠ ਕਰਾਉਣੇ ਹੋ ਨਾ ਜਾਨਵਰਾਂ ਨੂੰ ਸਾਂਭ।
ਹਾਂਜੀ ਹਾਂ, ਹਾਂਜੀ ਬਾਂਹ ਕੱਟੀ। ਹਾਂ ਜਨੂੰਨ ਆ ਜੀ, ਸ਼ੌਂਕ ਨਾ, ਹਾਂ ਹਾਂ। ਹਾਂਜੀ ਹਾਂ, ਆਮ ਕਹੀ ਦਿੰਦੇ ਦੋ ਚੀਜ਼ਾਂ, ਇਹ ਨਸ਼ਾ ਤੇ ਘੋੜੀ ਵਾਲਾ, ਇਹ ਛੱਡ ਨਹੀਂ ਸਕਦਾ ਬੰਦਾ, ਇਹ ਛੱਡਾਂ ਦੇ ਨਾਲ ਹੀ ਜਾਂਦਾ।
ਹਾਂਜੀ ਬਾਈ। ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ। ਤੇ ਬਾਕੀ ਬਾਈ ਜੇ ਆਪਾਂ ਦੇਖੀਏ ਵੀ ਇਹਦੀ ਲਾਈਨ ਨੂੰ ਦੇਖ ਕੇ ਤੁਸੀਂ ਕਿਵੇਂ ਲੱਗਦਾ ਤੁਹਾਨੂੰ ਆਉਣ ਵਾਲੇ ਰਿਜ਼ਲਟਾਂ ਦੇ ਵਿੱਚ ਬੱਚੇ ਤੋਂ ਕੀ ਉਮੀਦ ਲੈ ਕੇ ਚੱਲਦੇ ਹੋ ਵੀ ਰਿਜ਼ਲਟ ਕਿਹੋ ਜਿਹਾ ਦੇਊਗਾ ਇਹ?
ਰਿਜ਼ਲਟ ਸਾਨੂੰ ਤਾਂ ਲੱਗਦਾ ਬਹੁਤ ਵਧੀਆ ਦੇਊਗੇ। ਬਾਕੀ ਲਾਈਨ ਬਹੁਤ ਪੁਰਾਣੀ ਹੈਗੀ, ਚੰਗੀ ਕੋਈ ਰਿਜ਼ਲਟ ਇਹ ਲਾਈਨ ਦਾ ਮਾੜਾ ਹੈ ਹੀ ਨਹੀਂਗਾ।
ਹਾਂਜੀ ਬਾਈ।
ਇਹ ਦੇਖੀ ਚੱਲ ਨਵੀਆਂ ਲਾਈਨਾਂ ਤਾਂ ਹੁਣ ਬਹੁਤ ਚੱਲ ਪਈਆਂ, ਬਹੁਤ ਵਧੀਆ ਸੋਹਣੇ ਬੱਚੇ ਆਉਂਦੇ ਆ, ਕੁਆਲਿਟੀ ਸਾਰੀ ਆ, ਪਰ ਇਹਨਾਂ ਦੀ ਲਾਈਨ ਵੀ ਆਪਦੀ ਇੱਕ ਲਾਈਨ ਹੈਗੀ।
ਹਾਂਜੀ ਬਾਈ।
ਜਿਹੜੀ ਇਹਦੀ ਮਾਂ ਇਹਦੀ ਭਾਨੇ ਵਾਲੀ ਲਾਈਨ ਸੀਗੀ, ਉਹਦੀ ਸੀਗੀ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ ਹਾਂ।
ਬਾਕੀ ਬਿਊਟੀ ਵਾਈਜ਼ ਜੇ ਆਪਾਂ ਦੇਖੀਏ ਬੱਚੇ ਨੂੰ ਹਨਾ, ਕੰਨਾਂ ਦੀ ਜਿਹੜੀ ਬਣਤਰ ਆ, ਮਾਰਵਾੜੀ ਕਰੈਕਟਰ ਨੇ ਬਾਈ ਇਹਦੇ ਚ ਸਾਰੇ ਹਨਾ, ਤੇ ਸਫਾਈ ਚ ਬਹੁਤ ਆ ਬੱਚਾ।
ਹਾਂਜੀ ਹਾਂ, ਮਾਰਵਾੜੀ ਲਾਈਨ ਦੀ। ਹਾਂਜੀ ਹਾਂ ਹਾਂ। ਹਾਂਜੀ ਹਾਂ, ਆ ਮਾਰਵਾੜੀ ਦੇ ਹੁੰਦੇ ਆ ਕੰਨ ਕਨੌਤੀ ਇੱਦਾਂ, ਨੁਕਰੇ ਦੇ ਬਹੁਤ ਘੱਟ ਹੁੰਦੇ ਹੈਗੇ।
ਠੀਕ। ਹਾਂਜੀ ਬਾਈ।
ਕੰਨ ਕਨੌਤੀ ਜਮਾਂ ਮਾਰਵਾੜੀ ਨਾਲ ਦੇ ਦੇ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਬਾਈ।
ਇਸੇ ਕਾਰਨ ਉਦੋਂ ਲੈਤਾ ਸੀ ਪਹਿਲੀ ਵੀਡੀਓ ਤੁਹਾਡੀ ਤੇ ਦੇਖਣ ਸਾਰ ਆਪਾਂ ਬੱਚਾ ਫਿੱਟ ਕਰ ਲਿਆ ਸੀ।
ਹਾਂਜੀ। ਠੀਕ ਹੈ ਬਾਈ ਸ਼ਿੰਦਰ। ਤੇ ਦੂਜਾ ਬਛੇਰਾ ਬਾਈ ਜਿਹੜਾ ਆਪਾਂ ਤਿਆਰ ਕਰੀ ਜਾਂਦੇ ਆ ਪਟਵਾਰੀ ਦਾ?
ਹਾਂਜੀ। ਹਾਂਜੀ, ਇਹ ਪਟਵਾਰੀ ਦਾ ਗਾ, ਆਪਾਂ DNA ਵੀ ਕਰਵਾ ਸਕਦਾ ਕੋਈ।
ਹਾਂਜੀ। ਠੀਕ ਹੈ ਬਾਈ।
ਬਸ ਇਹਦੀ 18-20 ਮਹੀਨੇ ਉਮਰ ਹੋਊਗੀ, ਤੇ ਕੱਦ ਹੈਗਾ 65 ਇੰਚ, ਫੱਟੀ ਮਾਰ ਮੱਝ ਮਿਣ ਸਕਦਾ ਕੋਈ।
ਠੀਕ ਹੈ ਬਾਈ।
ਹਾਂਜੀ ਹਾਂ।
ਤੇ ਇਹ ਬੱਚਾ ਬਾਈ ਆਪਣੇ ਘਰੇ ਜੰਮਿਆ ਸੀ ਜਾਂ ਇਹ ਵੀ ਲਿਆ ਸੀ ਆਪਾਂ?
ਨਹੀਂ ਬਾਈ, ਆਪਣੇ ਮਿੱਤਰ ਤੋਂ ਲਿਆ, ਇੱਥੇ ਮਿੱਤਰ ਹੈਗਾ ਗੱਗੜਪੁਰ, ਉਹ ਤੋਂ ਲਿਆ ਸੀਗਾ।
ਠੀਕ ਹੈ ਬਾਈ।
ਇਹ ਟੋਨੇ ਕੋਲੇ ਇਹਦੀ ਮਾਂ, ਸ਼ਾਇਦ ਉਹਨੇ ਵੇਚਤਾ ਬਠਿੰਡੇ ਵਾਲੇ ਕੋਲੇ, ਉਹ ਵੀ ਲੀਲੀ ਸੀਗੀ।
ਹਾਂ। ਠੀਕ ਹੈ। ਹਾਂ ਹਾਂ।
ਤੇ ਇਹ ਪਟਵਾਰੀ ਤਾਂ ਲੀਲਾ ਹੈਗਾ ਹੀ, ਉਹਦਾ ਆਪਾਂ ਨੂੰ ਪਤਾ ਹੀ ਹੈ ਪਟਵਾਰੀ ਦੀ ਲੈਣ ਦਾ ਸੀਲ ਸਾਊ ਬਹੁਤ ਹੈਗਾ।
ਅੱਛਾ ਜੀ। ਹੂੰ।
ਤੇ ਕੱਦ ਕਰਾਂਟੀ ਪਤਾ 70-72 ਕਰੂਗਾ ਇਹਨੇ। ਰੰਗ ਸ਼ਾਇਦ ਹੋਣਾ ਹੈਗਾ, ਰੰਗ ਹੌਲੀ ਹੌਲੀ ਲੈਣ 5 ਸਾਲ ਤੱਕ ਰੰਗ ਤਾਂ ਬਦਲਦੀ ਹੈ।
ਠੀਕ ਹੈ ਬਾਈ। ਹਾਂਜੀ ਬਾਈ।
ਹਾਂ, 5 ਸਾਲ ਤੱਕ ਜਾ ਕੇ ਲੀਲੇ ਹੁੰਦੇ ਆ।
ਤੇ ਬਾਕੀ ਬਾਈ ਇਹਦਾ ਫਿਰ ਤੁਹਾਡਾ ਵਿਚਾਰ ਕਿਵੇਂ ਬਣਿਆ ਸੀ ਖਰੀਦਣ ਦਾ ਵੀ ਬੱਚਾ ਆਪਾਂ ਪਾਲਣਾ, ਇਹ ਹਾਈਟ ਨੂੰ ਦੇਖ ਕੇ ਲੱਗਿਆ ਜਾਂ ਤੁਹਾਨੂੰ ਉਦੋਂ ਵੀ?
ਹਾਈਟ ਨੂੰ ਦੇਖ ਕੇ, ਬਾਕੀ ਸਾਰੀਆਂ ਚੀਜ਼ਾਂ ਹੀ ਇਹ 'ਚ ਵੀ, ਕੱਲਾ ਰੰਗ ਤਾਂ ਥੋੜ੍ਹਾ ਜਿਹਾ ਹੁਣ ਇਹ ਕਰ ਜੂਗਾ, ਕੰਨ ਵੀ ਹੈਗੇ, ਹਾਈਟ ਵੀ ਹੈਗੀ, ਵੇਲ ਵੀ ਹੈਗੀ, ਪੁੜਾ ਵੀ, ਸਾਰੀਆਂ ਚੀਜ਼ਾਂ ਹੀ ਆ, ਕੋਈ ਚੀਜ਼ ਨਹੀਂ ਵੀ ਕਮੀ ਇਹ 'ਚ ਹੈਗੀ।
ਹਾਂਜੀ ਬਾਈ।
ਜੇ ਆਮ ਜੇ ਕੱਦ ਆ ਜੀ ਆਪਾਂ ਦੇਖਿਆ ਘੋੜੇ ਦਾ, ਉਹਦੇ ਕੰਨ ਨਹੀਂ ਸੋਹਣੇ ਹੁੰਦੇ, ਜੇ ਕੰਨ ਸੋਹਣੇ ਤਾਂ ਕੱਦ ਨਹੀਂ ਹੋਣਾ, ਕੱਦ ਉਹਦਾ ਲੈਂਥ ਨਹੀਂ ਹੁੰਦੀ ਗੀ।
ਹੂੰ।
ਇਹ 'ਚ ਕੋਈ ਚੀਜ਼ ਹੈ ਜਿਹੜੀ ਨਹੀਂ ਹੈਗੀ ਉਹ ਆਪਾਂ ਦੇਖ ਸਕਦੇ ਹਾਂ।
ਹਾਂਜੀ ਬਾਈ। ਹਾਂ, ਬਾਕੀ ਬਾਈ ਮੱਝੂ ਕੇ ਲੈਣ ਦੇ ਵਿੱਚ ਮਜ਼ਬੂਤੀ ਤਾਂ ਪਹਿਲਾਂ ਤੋਂ ਹੀ ਮੰਨੀ ਗਈ ਹੈ ਹਨਾ, ਤੋਰੇ ਤਾਰੇ ਵਾਸਤੇ ਘੋੜੇ ਬਹੁਤ ਚੱਲਦੇ ਆ ਇਹ।
ਹਾਂ, ਮਜ਼ਬੂਤੀ ਤਾਂ ਪਹਿਲਾਂ ਤੋਂ ਮੰਨੀ ਜਾਂਦੀ ਹੈ। ਇਹ ਆਪ ਸਾਡੇ ਕੋਲ ਹੀ ਨਾ ਮੱਝੂ ਕਿ ਉਹ ਦੇਖਿਆ ਵਾ ਮੇਰਾ ਘੋੜਾ ਤਾਂ ਆਪ ਐਡੇ ਸੀ, ਆਈਂ ਲੈਣਾ ਆਹੀ ਚੀਜ਼ ਸੀ ਇਹਦੇ ਕੋਲ।
ਠੀਕ ਹੈ ਬਾਈ। ਠੀਕ ਹੈ ਜੀ।
ਨੀਲਾ ਘੋੜਾ ਜੋਰੇ ਬਾਬੇ ਕੋਲੇ ਦੇ ਵੋਟਾਂ ਨੇ ਉਹਦਾ ਦੇਖਿਆ ਸੀ, ਤਾਂ ਆਪ ਦੇਖਿਆ ਮੇਰਾ ਅੱਖੀਂ ਦੇਖਿਆ ਵਾ।
ਠੀਕ ਹੈ ਬਾਈ।
ਹਾਂ ਹਾਂ ਹਾਂ, ਚੜਿਆ ਫਿਰਦਾ ਵੀ ਦੇਖ ਰਹਿੰਦਾ, ਦੇਖਿਆ ਬਾਬਾ ਉੱਤੇ ਦੇ।
ਤੇ ਤਾਂ ਕਰਕੇ ਵੀ ਦੇਖਦੇ ਕਰਕੇ। ਠੀਕ ਹੈ ਬਾਈ।
ਜੋਰਾ ਬਾਬਾ 7 ਤੋਂ 7-10 ਕਿਲੋਮੀਟਰ ਹੈ ਮੱਝੂ ਕੇ।
ਹੂੰ ਹੂੰ। ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਭਦੌੜ ਦੇ ਪਰਲੇ ਪਾਸੇ ਰਹਿ ਗਿਆ ਪਿੰਡ ਆਪਣਾ, ਥੋੜਾ ਆਪਣਾ ਉਰਲੇ ਪਾਸੇ ਆ।
ਹਾਂ, ਭਦੌੜ ਦੇ ਪਰਲੇ ਪਾਸੇ, ਆਪਣਾ ਉਰਲੇ ਪਾਸੇ, ਬਸ ਇੱਕ ਭਦੌੜ ਹੀ ਇਕੱਲਾ ਸੰਨ ਚ ਹੈਗਾ।
ਠੀਕ ਹੈ ਬਾਈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਈ ਇਹਨੂੰ ਵੀ ਫਿਰ ਆਪਾਂ ਸਟੱਡ ਸਰਵਿਸ ਵਾਸਤੇ ਤਿਆਰ ਕਰਦੇ ਹਾਂ ਜਾਂ ਕਈ ਵਾਰ ਕੋਈ ਵੇਚਣ ਵੂਚਣ ਦਾ ਵੀ ਹੋ ਜਾਂਦਾ ਵਿਚਾਰ?
ਹਾਂਜੀ, ਸਰਵਿਸ ਨਹੀਂ, ਵੇਚਣ ਦਾ ਹਜੇ ਕੋਈ ਨਹੀਂ ਜੀ, ਹਜੇ ਕਿਹੜਾ ਸਟਾਰਟ ਸਰਵਿਸ ਵਾਸਤੇ।
ਹਾਂਜੀ। ਠੀਕ ਹੈ ਬਾਈ।
ਬਾਕੀ ਮਾਲਕ ਦੇ ਮਰਜ਼ੀ ਆ, ਉਹਦੇ ਹੱਥ ਹੈ।
ਹਾਂਜੀ ਬਾਈ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਸ਼ਿੰਦਰ ਬਾਈ, ਜੇ ਹੁਣ ਅੱਜ ਦੀ ਮੌਕੇ ਦੀ ਆਪਾਂ ਗੱਲਬਾਤ ਕਰੀਏ, ਇਸ ਵਕਤ ਸੇਲ ਵਾਲੀਆਂ ਵੀ ਤੁਹਾਡੇ ਕੋਲੇ ਘੋੜੀਆਂ ਫਾਰਮ ਦੇ ਉੱਤੇ ਖੜੀਆਂ ਨੇ ਕਾਫੀ, ਉਹਨਾਂ ਬਾਰੇ ਵੀ ਥੋੜਾ ਜਿਹਾ ਕਲੀਅਰ ਕਰ ਦਿਓ।
ਹਾਂਜੀ, ਹੈਗੇ ਪੰਜ ਛੇ ਨਗ ਖੜੀਆਂ। ਹਾਂ ਹਾਂ।
ਇੱਕ ਜਿਹੜੀ ਆਪਾਂ ਨੌਕਰੀ ਬਸ਼ੇਰੀ ਫਿਲਮਾਈ ਆ ਬਾਈ ਘੋੜੀ, ਮੇਰਾ ਖਿਆਲ ਆ ਤਕਰੀਬਨ 5 ਕੁ ਸਾਲ ਦੀ ਉਮਰ ਹੋਣੀ ਆ ਉਹਦੀ ਜਾਂ ਘੱਟ?
ਹਾਂਜੀ, ਹਾਂ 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 ਹਾਂ। ਹੈਗੀ ਹੈ, 5 ਸਾਲ ਦੀ ਉਮਰ ਹੈਗੀ ਹੈ ਜੀ।
ਅੱਛਾ ਬਾਈ।
ਹੂੰ ਹੂੰ।
ਤੇ ਉਹਦਾ ਕੱਦ ਕਾਠ ਕਿੰਨਾ ਬਾਈ, ਕਿਹੜੀ ਲਾਈਨ ਚੋਂ ਆ?
ਕੱਦ ਇਹਦਾ ਹੋਊਗਾ ਜੀ 61-62 ਇੰਚ ਹੈਗਾ ਗਾ।
ਠੀਕ ਹੈ ਬਾਈ।
ਹਾਂ, 62 ਇੰਚ ਹੋਊਗਾ, ਜਦੋਂ ਮਰਜ਼ੀ ਅਗਲਾ ਬੰਦਾ ਮਿਣ ਸਕਦਾ ਗਾ।
ਹਾਂ, ਤੇ ਮਲਾਈ ਵੀ ਆ ਬਾਈ ਇਹ ਹੁਣ ਆਪਾਂ?
ਹਾਂਜੀ, ਮਲਾਈ ਇਸੇ ਆਪਣੇ ਬੱਚੇ ਤੋਂ ਮਲਾਈ ਹੈਗੀ।
ਠੀਕ ਹੈ। ਵੈਸੇ ਚੈੱਕ ਪਾਸ ਤਾਂ ਨਹੀਂ ਹੋਈ ਹਾਲੇ?
dilshaan ਤੋਂ। ਹਾਂਜੀ ਹਾਂ। ਨਹੀਂ, ਚੈੱਕ ਪਾਸ ਨਹੀਂ ਹੋਈ ਜੀ ਹਜੇ, ਇਹਨੂੰ 18-20 ਦਿਨਾਂ ਮਸਾਂ ਹੀ ਹੋਣੀ ਹੈ।
ਠੀਕ ਹੈ ਬਾਈ।
ਹੂੰ।
ਤੇ ਇੱਕ ਜਿਹੜਾ ਉਹ ਮੱਥੇ ਫੁੱਲ ਵਾਲਾ, ਦੋ ਪੈਰ ਚਿੱਟਿਆਂ ਵਾਲਾ ਬਾਈ ਬਛੇਰਾ?
ਉਹ ਵੀ ਹਾਂ ਸੇਲ ਹੈ ਜੀ, ਗੁੱਗੜਪੁਰਾ ਨਾਟਕ ਰਹਿੰਦਾ।
911 ਦਾ ਮੇਰਾ ਖਿਆਲ ਆ ਘੋੜਾ ਤਾਂ ਉਹ ਬਾਅਦ ਚ ਸ਼ਾਇਦ ਪੂਰਾ ਹੋ ਗਿਆ ਸੀ।
ਹਾਂ, ਘੋੜਾ ਪੂਰਾ ਹੋ ਗਿਆ ਜੀ, ਉਹ ਪਿੱਛੇ ਜੀ ਹੋਇਆ ਮੈਂ ਕਹਿੰਦਾ।
ਹਾਂਜੀ ਹਾਂਜੀ ਬਾਈ, ਬਹੁਤ।
ਉਹ ਬਾਈ ਮੌਂਟੀ ਵਰਗਾਂ ਕੋਲੇ ਸੀਗਾ ਤੇ ਉਹਨਾਂ ਦਾ ਆਪਸ ਵਿੱਚ ਫਾਰਮ ਦਾ ਕੋਈ ਚੱਲਦਾ ਸੀ, ਮੁੜ ਕੇ ਬਣਿਆ, ਉਹ ਪੂਰਾ ਹੋ ਗਿਆ ਮੈਂ ਕਹਿੰਦਾ ਘੋੜਾ।
ਹਾਂਜੀ ਹਾਂਜੀ ਬਾਈ। ਹਾਂ ਹਾਂਜੀ ਬਾਈ।
911 ਦਾ ਹੈ, ਉਹ ਵੀ ਮੱਝੂ ਕੇ ਬਲੱਡ ਲਾਈਨ ਦਾ ਹੀ ਹੈਗਾ।
ਠੀਕ ਹੈ ਬਾਈ। ਉਹਦੀ ਵੀ ਵੀਡੀਓ ਆਪਾਂ ਕਰੀ ਸੀ ਬਾਈ, ਚੰਗੀ ਬਲੱਡ ਲਾਈਨ ਦਾ ਘੋੜਾ ਸੀ ਉਹ ਵੀ।
ਹਾਂ ਹਾਂ, ਉਹ ਮੱਝੂ ਕੇ ਬਲੱਡ ਲਾਈਨ ਦਾ ਹੀ ਬਾਈ।
ਲਾਈਨ ਕੱਦ ਕਾਠ ਬਹੁਤ ਜ਼ਿਆਦਾ ਸੀ ਉਹਦਾ, ਲੈਂਥ ਲੂੰਥ।
ਹਾਂ ਹਾਂ, ਇਸੇ ਲਾਈਨ ਦਾ ਹੀ ਆ ਉਹ, ਮੱਝੂ ਕੇ ਬਲੱਡ ਲਾਈਨ ਦਾ ਹੀ ਆ ਉਹ ਵੀ।
ਠੀਕ ਹੈ ਬਾਈ। ਇਹਦੀ ਬਾਈ ਕਿੰਨੀ ਉਮਰ ਹੋ ਗਈ ਬਛੇਰੇ ਦੀ?
ਬਸ਼ੇਰੇ ਦੁਬਾਰੇ ਘੋੜੀ ਸਿਲਸਿਲੇ ਚ ਭਰਾਤੀ ਬਈ, ਪਹਿਲਾਂ ਕੁਛ ਟਾਈਮ ਭਰਾਈ ਨਹੀਂ ਸੀਗੀ।
ਹੂੰ। ਠੀਕ ਹੈ ਬਾਈ।
ਇਹੀ ਘੋੜੀ ਹੈ ਜਿਹੜੀ ਸਤਾਰ ਤੋਂ ਮਲਾਈ ਆ, ਛੱਡ ਕੇ ਹੋਊਗਾ 12-13 ਮਹੀਨਿਆਂ ਦਾ ਇਹ।
ਠੀਕ ਹੈ। ਠੀਕ ਹੈ ਬਾਈ।
ਹੂੰ ਹੂੰ। ਇਹ ਆਪਾਂ ਸੇਲ ਕਰਨਾ ਗਾ।
ਠੀਕ ਹੈ। ਤੇ ਇਹਦੀ ਮਾਂ ਵੀ ਆਪਾਂ ਜਿਹੜੀ ਸਤਾਰ ਤੋਂ ਮਲਾਈ ਆ, ਉਹ ਵੀ ਘੋੜੀ ਸੇਲ ਕਰ, ਉਹ ਵੀ ਵੇਚਣੀ ਆ ਆਪਾਂ?
ਹੂੰ। ਹਾਂ, ਉਹ ਇਹਦੀ ਮਾਂ ਗਈ ਜੈਡ ਬਲੈਕ। ਉਹ ਸੇਲ ਜੇ ਵਧੀਆ ਰੁਪਈਏ ਵੱਟੇ ਗਏ ਤਾਂ ਸੇਲ ਕਰ ਦਾਂਗੇ।
ਠੀਕ ਹੈ ਬਾਈ।
ਹਾਂ।
ਉਹਦੀ ਉਮਰ ਅਮਰ ਕੱਦ ਕਾਠ ਕਿੰਨਾ ਘੋੜੀ ਦਾ?
ਉਹਦਾ 60 ਇੰਚ ਆ ਜੀ ਕੱਦ ਫੱਟੀ ਵਾਲਾ, ਤੇ ਉਮਰ ਉਹਦੀ ਵੀ ਹੈਗੀ 5 ਸਾਲ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂ, ਉਹ 2 ਮਹੀਨੇ ਦੀ ਚੈੱਕ ਪਾਸ ਹੈਗੀ, ਸਟਾਰ ਤੋਂ ਪਾਸ ਹੈ।
ਠੀਕ ਹੈ ਬਾਈ।
ਹਾਂ, ਖਾਈ ਵਾਲੇ ਬਾਬੇ ਵਾਲੇ ਤੋਂ, ਸਟਾਰ ਤੋਂ।
ਉਹ ਅੱਛਾ ਅੱਛਾ ਜੀ।
ਹਾਂ, ਬਾਬੇ ਕੋਲ ਹੈਗਾ, ਖਾਈ ਕੋਲ ਪਹਿਲਾਂ ਉੱਧਰ ਸੀਗਾ ਮੇਰੇ ਖਿਆਲ 'ਚ।
ਹਾਂਜੀ ਹਾਂਜੀ ਬਾਈ, ਬਾਬਾ ਫਾਰਮ ਤੇ ਆ।
ਹਾਂ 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 ਜੀ।
ਠੀਕ ਹੈ ਜੀ। ਬਾਈ ਇਹਨਾਂ ਤੋਂ ਇਲਾਵਾ ਹੋਰ ਜਿਹੜੇ ਇੱਕ ਦੋ ਜਾਨਵਰ ਆਪਾਂ ਫਿਲਮਾਏ ਸੀ, ਇੱਕ ਦੋ ਮਾਰਵਾੜੀ ਘੋੜੀਆਂ ਹੋਰ ਨੇ ਸੇਲ ਵਾਲੀ?
ਹਾਂਜੀ, ਇੱਕ ਲੀਲੀ ਹੈਗੀ, ਉਹ ਆਪਣੇ ਵਾਲੇ ਇਸ ਘੋੜੇ ਤੋਂ ਗੱਭਣ ਹੈਗੀ, 4.5 ਮਹੀਨਿਆਂ ਦੀ ਗੱਭਣ ਹੈਗੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਬਾਈ।
ਹਾਂਜੀ ਹਾਂ, ਉਹ ਵੀ ਵੇਚਣੀ ਹੈ ਜੇ ਕੋਈ।
ਠੀਕ ਹੈ ਬਾਈ।
ਤੇ ਇੱਕ ਆਪਣੇ ਕਾਲੀ ਮਾਰਵਾੜੀ ਹੈਗੀ।
ਤੇ ਉਹ ਦੂਜੀਆਂ ਘੋੜੀਆਂ ਬਾਈ ਖਾਲੀ ਆ ਜਾਂ ਗੱਭਣ? ਨੀਲੀ ਤੇ ਕਾਲੀ ਹੈ ਜਿਹੜੀ।
ਨੀਲੀ ਹੈ ਜਿਹੜੀ ਗੱਭਣ ਹੈ 4.5 ਮਹੀਨਿਆਂ ਦੀ।
ਠੀਕ ਹੈ ਬਾਈ।
ਹਾਂਜੀ ਹਾਂ, ਜਿਹੜੀ ਦੂਜੀ ਕਾਲੀ ਉਹ ਹੁਣ ਮਲਾਈ ਵੀ ਹੈ, ਕਾਲੇ ਕਾਂਟੇ ਦੇ ਬੱਚੇ ਤੋਂ ਮਲਾਈ ਵੀ, ਆਪਣੇ ਨੇੜੇ ਇੱਥੇ ਰਹੀ ਖੜਾ ਕਾਲੇ ਕਾਂਟੇ ਦਾ ਬੱਚਾ।
ਅੱਛਾ ਬਾਈ। ਠੀਕ ਹੈ ਬਾਈ।
ਹਾਂਜੀ, ਉਹ ਤੋਂ ਮੇਟ ਕਰਾਈ ਵੀ ਹੈ।
ਹੂੰ।
ਤੇ ਬਾਕੀ ਇੱਕ ਆਪਣੇ ਲਾਲ ਘੋੜੀ ਹੈਗੀ, ਲਾਲ ਚੰਬੀ, ਇਹ ਆਪਣੇ ਵਾਲੇ ਘੋੜੇ ਤੋਂ ਹੀ ਗੱਭਣ ਹੈਗੀ, ਚੈੱਕ ਪਾਸ ਹੈ, 40 ਦਿਨ ਦੀ।
ਅੱਛਾ। ਠੀਕ ਹੈ। ਅੱਛਾ ਜੀ। ਠੀਕ ਹੈ।
ਹਾਂਜੀ ਹਾਂ।
ਤੇ ਬਾਕੀ ਬਾਈ ਜਿਹੜਾ ਇਹਨਾਂ ਦਾ ਰੇਟ ਰੂਟ ਆ ਉਹ ਫੋਨ ਤੇ ਹੀ ਕਰ ਲਓਗੇ ਤੁਸੀਂ, ਹਨਾ?
ਹਾਂਜੀ, ਰੇਟ ਫੋਨ 'ਤੇ ਕਰ ਲਾਂਗੇ
ਠੀਕ ਹੈ ਬਾਈ।
ਜਿਹੇ ਜਿਹੇ ਬੰਦੇ।
ਤੇ ਹੋਰ ਵੀ ਬਾਈ ਕਿੰਨਾ ਕੁ ਤੁਹਾਡਾ ਮਾੜਾ ਮੋਟਾ ਜਿਵੇਂ ਜਾਨਵਰ ਸੇਲ ਪਰਚੇਜ ਵਾਲੇ ਆਉਂਦੇ ਜਾਂਦੇ ਰਹਿੰਦੇ ਆ?
ਹਾਂਜੀ, ਆਉਂਦੇ ਰਹਿੰਦੇ ਆ, ਵੇਚ ਖਰੀਦ ਦਾ, ਕੋਈ ਚੰਗਾ ਪਸ਼ੂ ਲੈਣਾ ਹੋਵੇ, ਵੇਚਣਾ ਹੋਵੇ, ਕੋਈ ਬੰਦਾ ਕੰਟੈਕਟ ਕਰ ਸਕਦਾ।
ਹੂੰ। ਠੀਕ ਹੈ ਬਾਈ।
ਹਾਂਜੀ,
ਜ਼ਿਆਦਾ ਫਿਰ ਬਾਈ ਘੋੜੀਆਂ ਦਾ ਹੀ ਰਹਿੰਦਾ ਜਾਂ ਬਛੇਰੇ ਬਛੂਰੇ ਵੀ ਲੈ ਲੈਂਦੇ ਹੋ?
ਬਛੇਰੇ ਵੀ ਲੈ ਲੈਣੇ ਜੀ।
ਸਾਰਾ ਰਲਵਾਂ ਹੀ ਚੱਲੀ ਜਾਂਦਾ।
ਹਾਂਜੀ, ਰਲ ਮਚਲੀ ਦਾ ਮੇਲੇ ਦੇ ਜਿਹੜਾ ਕਿ ਬਛੇਰੇ ਬਛੂਰੇ ਵੀ ਲੈ ਜਾਂਦੇ ਵਿੱਚ।
ਠੀਕ ਹੈ ਬਾਈ। ਠੀਕ ਹੈ ਜੀ। ਤੇ ਬਾਕੀ ਜਿਵੇਂ ਹੁਣ ਆਪਣੇ ਬਾਈ ਅੱਗੇ ਹੁਣ ਮੇਲਾ ਪਹਿਲਾਂ ਮੁਕਤਸਰ ਵਾਲਾ ਲੰਘ ਕੇ ਗਿਆ ਬਾਈ, ਹੁਣ ਤਲਵੰਡੀ ਵਾਲਾ ਮੇਲਾ ਆ ਗਿਆ, ਉੱਥੇ ਵੀ ਜਾਨਵਰ ਤੁਸੀਂ ਸੇਲ ਸੂਲ ਵਾਲੇ ਲੈ ਜਾਂਦੇ ਹੋ ਜਾਂ ਘਰੇ ਹੀ ਸੇਲ ਕਰਦੇ ਹੋ?
ਹਾਂਜੀ, ਅਸੀਂ ਘਰੇ ਵੱਧ ਸੇਲ ਕਰਦੇ ਹਾਂ, ਜੇ ਦੀ ਮੰਡੀ ਤੋਂ ਲੈ ਆਈਦੇ ਆ। ਮੁਕਤਸਰ ਜਾ ਵੜੀਦੇ ਆਈ ਤੇ ਕਿਸੇ ਯਕੀਨ ਕਾਰਨ ਜਾਇਆ ਨਹੀਂ ਗਿਆ।
ਲੈ ਜੀ। ਹੂੰ।
ਹਾਂ, ਮੰਡੀ ਤੋਂ ਲੈ ਆਈਦੇ ਆ, ਜਗਰਾਵਾਂ ਤੋਂ ਵੀ ਲਿਆਂਦੇ ਸੀਗੇ 8-10 ਜਾਨਵਰ।
ਠੀਕ ਹੈ ਬਾਈ।
ਹਾਂ, ਉਹ ਸੇਲ ਕਰਤੇ ਸੀਗੇ।
ਅੱਛਾ ਜੀ।
ਹਾਂ, ਮੇਰੀ ਮੰਡੀ ਹੁਣ ਗਾਂਹ ਜਗਰਾਵਾਂ ਤਲਵੰਡੀ ਤਾਂ ਨਹੀਂ, ਜਗਰਾਵਾਂ 'ਤੇ ਜਾਵਾਂਗੇ, ਆਪਣਾ ਬਛੇਰਾ ਵੀ ਲੈ ਕੇ ਜਾਵਾਂਗੇ, ਇਹਨਾਂ ਦੋਨਾਂ ਨੂੰ ਲੈ ਕੇ ਜਾਵਾਂਗੇ, ਸ਼ੋਅ ਕਰ ਆਵਾਂਗੇ।
ਹੂੰ। ਠੀਕ ਹੈ ਬਾਈ। ਤੇ ਬਾਈ ਜੇ ਸ਼ਿੰਦਰ ਆਪਣੇ ਪਿੰਡ ਦੀ ਗੱਲਬਾਤ ਕਰੀਏ, ਮੇਰਾ ਖਿਆਲ ਆ ਜਿਵੇਂ ਭਰਾ ਆਪਣੇ ਨਾਲ ਬੈਠੇ ਆ, ਪਿੰਡ ਦੇ ਵਿੱਚ ਵੀ 8-10 ਘਰ ਰੱਖਦੇ ਹੋਣਗੇ ਇੱਥੇ ਆਪਣੇ ਘੋੜੀਆਂ?
ਹਾਂਜੀ ਹਾਂ, 8-10 ਘਰ ਰੱਖਦੇ ਆ, ਹੁਣ ਫਿਰ ਹੁਣ ਲੈਣ ਲੱਗ ਗਏ ਦੁਬਾਰੇ, 4-5 ਘਰਾਂ ਨੇ ਹੋਰ ਲੈਤੀਆਂ ਘੋੜੀਆਂ।
ਠੀਕ ਹੈ।
ਹਾਂ ਹਾਂ।
ਆ ਦੇਖੋ ਦੇਖ ਨਵੇਂ ਮੁੰਡਿਆਂ ਨੂੰ ਵੀ ਸਾਡੇ ਵਰਗੇ ਭਰਾਵਾਂ ਨੂੰ ਸ਼ੌਂਕ ਪਈ ਜਾਂਦਾ।
ਹਾਂਜੀ, ਬਾਕੀ ਸ਼ੌਂਕ ਪੈਂਦਾ, ਬਾਕੀ ਸ਼ੌਂਕ ਵਧੀਆ ਬਾਈ। ਇਹ ਬੰਦਾ ਕੋਈ ਵੀ ਬੱਚਾ ਇਸ ਲਾਈਨ 'ਚ ਪੈ ਜੇ, ਰੱਖਣ ਲੱਗ ਜੇ, ਨਸ਼ੇ ਤੋਂ ਰਹਿਤ ਹੋ ਜਾਂਦਾ। ਇਹ ਸ਼ੌਂਕ ਹੀ ਇਹੋ ਜਿਹਾ, ਨਸ਼ਾ ਛੱਡੂ ਤੇ ਇੱਧਰ ਚੱਲੂਗਾ, ਵੀ ਉਧਰ ਝਾਕਦਾ ਵੀ ਨਹੀਂ ਗਾ, ਆਪਦੇ ਕੰਮ ਲੱਗਿਆ ਰਹਿੰਦਾ ਗਾ।
ਹੂੰ। ਹੂੰ।
ਜਿਹਨੂੰ ਸ਼ੌਂਕ ਹੈਗਾ ਹੋਰ ਕਿਸੇ ਪਾਸੇ ਨਹੀਂ ਜਾਂਦਾ ਗਾ।
ਬਿਲਕੁਲ ਬਾਈ। ਹਾਂ ਹਾਂ ਬਾਈ। ਆ ਬੱਚਿਆਂ ਨੂੰ ਵੀ ਜੇ ਆਪਾਂ ਹੁਣ ਛੋਟੇ ਬੱਚਿਆਂ ਨੂੰ ਇਸ ਪਾਸੇ ਜੋੜੀਏ ਤਾਂ ਥੋੜਾ ਜਿਹਾ ਗਲਤ ਕੰਮਾਂ ਤੋਂ ਪਾਸੇ ਰਹਿੰਦੇ ਆ ਬੱਚੇ ਵੀ, ਹਨਾ?
ਹੂੰ। ਹਾਂ ਹਾਂਜੀ, ਗਲਤ ਕੰਮਾਂ ਤੋਂ ਪਾਸੇ ਰਹਿੰਦੇ ਆ, ਬਚ ਜਾਂਦੇ ਹੈਗੇ।
ਹਾਂ।
ਜਦੋਂ ਜੇ ਮੋਹ ਹੀ ਇਹ ਚੀਜ਼ਾਂ ਦਾ ਐਸਾ ਬੰਦਾ ਉਹਦੇ ਪਾਸੇ ਤੁਰ ਪਿਆ, ਜਦੋਂ ਵਿਹਲਾ ਬੱਚਾ ਕੁਛ ਤਾਂ ਕਰੂਗਾ, ਕਿਸੇ ਨਾਲ ਰਲੂਗਾ, ਜਿਹਨੂੰ ਕੰਮ ਲਾਤਾ ਜਾਂ ਕੋਈ ਇਹੋ ਜਿਹਾ ਕੋਈ ਬੱਚਾ ਲੈ ਤਾਂ ਪਾਲੀ ਜਾਊਗਾ, ਉਹਦੇ ਨਾਲ ਤੁਰਿਆ, ਉਹਨੂੰ ਸ਼ੌਂਕ ਹੀ ਹੋ ਜਾਂਦਾ, ਉਹਦਾ ਨਸ਼ਾ ਹੀ ਬਣ ਜਾਂਦਾ ਇੱਕ ਤਰ੍ਹਾਂ ਦਾ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਹਾਂਜੀ ਠੀਕ ਆ,
ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਜਿਹੜੀ ਆਪਾਂ ਭਰਾਵਾਂ ਦੇ ਨਾਲ ਸਾਂਝੀ ਕਰਨੀ ਆ?
ਬਸ ਠੀਕ ਆ ਜੀ। ਬਾਈ ਜੀ ਧੰਨਵਾਦ ਇੱਥੇ ਆਉਣ ਦਾ, ਬਾਈ ਬੇਅੰਤ ਸਿੰਘ ਮੌੜ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ ਤੁਹਾਡਾ ਵੀ। ਹਾਂਜੀ। ਤੇ ਦਰਸ਼ਕੋ, ਵੀਡੀਓ ਦੇ ਵਿੱਚ ਬਾਈ ਸ਼ਿੰਦਰ ਨੇ ਜਿਵੇਂ ਦੋਨੇ ਬਛੇਰਿਆਂ ਬਾਰੇ ਗੱਲਬਾਤ ਦੱਸਤੀ ਆ। ਜਿਹੜਾ ਨੁਕਰਾ ਬਛੇਰਾ ਗਾ, ਹੈਦਰ ਘੋੜੇ ਦਾ ਬੱਚਾ, ਇਹਦੀ ਸਟੱਡ ਸਰਵਿਸ ਦੀ ਫੀਸ 21,000 ਰੁਪਈਆ ਰੱਖੀ ਆ। ਚੰਗੀ ਅਬੋਹਰ ਬਲੱਡ ਲਾਈਨ ਦਾ ਬਛੇਰਾ, ਇਹ ਬਹੁਤ ਸਾਫ ਸੁਥਰਾ ਬਛੇਰਾ ਗਾ, ਸ਼ਕੀਨੀਆਂ ਦੇ ਵਿੱਚ ਆ ਬੱਚਾ, ਸ਼ੋਅ ਬਹੁਤ ਕਰਦਾ। ਸੋ ਕਿਸੇ ਵੀ ਭਰਾ ਨੇ ਉਸ ਤਰ੍ਹਾਂ ਦੀ ਘੋੜੀ ਮੇਟ ਕਰਾਉਣੀ ਆ ਨੁਕਰੇ ਬਛੇਰੇ ਤੋਂ, ਤਾਂ ਬਾਈ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿਆਂਗੇ, ਜਦੋਂ ਮਰਜ਼ੀ ਤੁਸੀਂ ਸਟੱਡ ਸਰਵਿਸ ਵਾਸਤੇ ਫੋਨ ਕਰ ਸਕਦੇ ਹੋ। ਤੇ ਜੇ ਕੋਈ ਭਰਾ ਚਾਹੁੰਦਾ ਵੀ ਇੱਥੇ 2-3 ਦਿਨ ਘੋੜੀ ਛੱਡਣੀ ਆ ਮੇਟ ਕਰਾਉਣ ਸਮੇਂ, ਤਾਂ ਸਾਂਭਣ ਦਾ ਵੀ ਬਾਈ ਕੋਲੇ ਫੁੱਲ ਬੰਦੋਬਸਤ ਆ ਤੇ ਸਟੱਡ ਸਰਵਿਸ ਦਾ ਬਾਈ ਨੂੰ ਤੁਸੀਂ ਮੌਕਾ ਦੇ ਸਕਦੇ ਹੋ। ਜਿਹੜਾ ਪਿੰਡ ਆ ਇਹ, ਉਹਦਾ ਵੀ ਐਡਰੈਸ ਬਾਈ ਨੇ ਕਲੀਅਰ ਕਰਤਾ। ਭਦੌੜ ਤੋਂ ਅੱਗੇ ਇਹ ਆਪਣਾ ਜੇ ਇੱਧਰ ਬਰਨਾਲੇ ਵਾਲੇ ਪਾਸਿਓਂ ਆਈਏ ਤਾਂ ਖੱਬੇ ਹੱਥ ਪਿੰਡ ਰੋਡ ਦੇ ਉੱਤੇ ਹੀ ਪੈ ਜਾਂਦਾ। ਸੋ ਜਦੋਂ ਮਰਜ਼ੀ ਤੁਸੀਂ ਬਾਈ ਨੂੰ ਫੋਨ ਕਾਲ ਕਰ ਸਕਦੇ ਆ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਨਾਲ ਆਪਣੇ ਪੇਜ PENDU ZIMIDAAR ਦੇ ਉੱਤੇ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਦੋਸਤੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।